ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਭੈਣ ਭਰਾ ਜਿੰਨੇ ਵੀ ਨੇ, ਸਾਰਿਆਂ ਨੂੰ ਬੇਨਤੀ ਆ ਵੀ ਆ ਦੇਖੋ, ਵੀਰ ਹੋਰਾਂ ਨੇ ਨਾ ਜੀਰੇ ਸ਼ਹਿਰ ਵਿੱਚ ਸ਼ਰਧਾਈ ਦਾ ਕੰਮ ਸ਼ੁਰੂ ਕੀਤਾ ਏ, ਜਿਹਦੇ ਵਿੱਚ ਕਾਜੂ, ਬਦਾਮ, ਖਸਖਸ, ਕਾਲੀ ਮਿਰਚ, ਇਲਾਚੀ ਸਾਰੀਆਂ ਚੀਜ਼ਾਂ ਬਣਾਉਂਦੇ ਨੇ, ਪਾਉਂਦੇ ਨੇ, ਮਗਜ, ਗੁਲਾਬ ਜਲ ਤੇ ਸ਼ੱਕਰ ਪਾ ਕੇ ਸਾਰੀਆਂ ਚੀਜ਼ਾਂ ਬਣਾਉਂਦੇ ਆ। ਤੇ ਜਿਨ੍ਹਾਂ ਵੀਰਾਂ ਨੂੰ ਇਸ ਵਕਤ ਆਪਾਂ ਵੇਖਿਆ ਹੁਣ ਜਿਹੜਾ ਟਾਈਮ ਚੱਲਦਾ ਨਾ, ਇਹ 'ਚ ਖਾਣ ਪੀਣ ਚੰਗਾ ਨਹੀਂ ਹੈਗਾ। ਜਿਨ੍ਹਾਂ ਨੂੰ ਪ੍ਰੋਬਲਮ ਆ ਦਿਮਾਗੀ ਕਿਸੇ ਤਰ੍ਹਾਂ ਦੀ ਵੀ, ਜਾਂ ਮੰਨ ਲਓ ਦਿਮਾਗ ਸਹੀ ਤਰੀਕੇ ਕੰਮ ਨਹੀਂ ਕਰਦਾ, ਗੈਸ ਬਣਦੀ ਪੇਟ ਵਿੱਚ, ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਅੱਜ ਲੋਕ ਜੂਝ ਰਹੇ ਨੇ, ਕੁੜੀਆਂ ਮੁੰਡੇ। ਇਹ ਸ਼ਰਧਾਈ ਜਿਹੜੀ ਆ ਬਿਨਾਂ ਕਿਸੇ ਨਸ਼ੇ ਤੋਂ ਬਣਦੀ ਹੈ ਤੇ ਇਹ ਇੱਕ ਸਿੰਘਾਂ ਦਾ ਬਹੁਤ ਵਧੀਆ ਖਾਣ ਪੀਣ ਆ, ਜਿਹਦੇ ਵਿੱਚ ਆਪਣਾ ਗਰਮੀ ਵੀ ਸਰੀਰ ਦੀ ਨਿਕਲਦੀ ਹੈ ਤੇ ਸਭ ਕੁਝ ਠੀਕ ਵੀ ਹੁੰਦਾ ਏ। ਤੇ ਮੈਂ ਇਹ ਬੇਨਤੀ ਕਰੂੰਗਾ ਵੀ ਜਿੰਨੇ ਵੀ ਵੀਰ ਭੈਣ ਭਰਾ ਨਾ, ਇਹ ਵੱਧ ਤੋਂ ਵੱਧ ਇਹਦੇ ਡੇਲੀ ਸੇਵਨ ਕਰਨ ਖਾਣ ਪੀਣ, ਕਿਉਂਕਿ ਇਹ ਕੰਮ ਦੀ ਚੀਜ਼ ਆ। ਬਦਾਮ ਦਿਮਾਗ ਲਈ ਬਹੁਤ ਵਧੀਆ ਨੇ, ਮਗਜ ਦਿਮਾਗ ਵਾਸਤੇ ਬਹੁਤ ਵਧੀਆ ਏ, ਕਾਲੀ ਮਿਰਚ ਬਹੁਤ ਵਧੀਆ, ਗੈਸ ਕੱਢਦੀ ਹੈ, ਸਹੀ ਕਰਦੀ ਹੈ ਸਰੀਰ ਪੇਟ ਨੂੰ। ਤੇ ਜਿਹੜੀ ਆਪਾਂ ਪਾਉਂਦੇ ਆ ਇਲਾਚੀ, ਇਹ ਵੀ ਬਹੁਤ ਵਧੀਆ ਏ। ਤੇ ਨਾਲ ਹੀ ਗੁਲਾਬ ਦੇ ਜਿਹੜੇ ਪੱਤੇ ਨੇ, ਹੋਰ ਕਈ ਚੀਜ਼ਾਂ, ਸੌਂਫ ਆ, ਇਹ ਸਭ ਚੀਜ਼ਾਂ ਸਾਰੇ ਘਰਾਂ 'ਚ ਆਮ ਹੀ ਵਰਤਦੇ, ਆਪਾਂ ਨੂੰ ਪਤਾ ਹੈ ਕੋਈ ਕੰਮ ਦੀ ਚੀਜ਼, ਕੋਈ ਮਾੜੀ ਚੀਜ਼ ਹੈ ਨਹੀਂ ਗੀ। ਤੇ ਮੇਰੇ ਵੀਰ ਜਿਹਨੂੰ ਵੀ ਕਿਸੇ ਨੂੰ ਮੰਨ ਲਓ ਹੁਣ ਆਪਣੇ ਕੋਲ ਜ਼ਿਆਦਾਤਰ ਲੋਕਾਂ ਕੋਲ ਟਾਈਮ ਦੀ ਪ੍ਰੋਬਲਮ ਆ, ਘਰੇ ਵੀ ਬਣਾ ਸਕਦੇ ਆ, ਤੇ ਇਹ ਵੀ ਬਾਹਰ ਆਪਾਂ ਪੈਸੇ ਖਰਾਬ ਕਰਦੇ ਆ, ਇਹਦੇ ਨਾਲੋਂ ਚੰਗਾ ਸਹੀ ਜਗ੍ਹਾ ਤੇ ਪੈਸਾ ਲਾਓ। ਤੇ ਇਹ ਵੀਰ ਜਿੰਨੇ ਵੀ ਬਣਾਉਂਦੇ ਨੇ, ਜਿਨ੍ਹਾਂ ਨੂੰ ਬਣਾਉਣੀ ਆਉਂਦੀ ਹੈ, ਇਹ ਹਰ ਸ਼ਹਿਰ ਹਰ ਜਗ੍ਹਾ ਤੇ ਇਹਦੇ ਇਸੇ ਤਰ੍ਹਾਂ ਅੱਡੇ ਲਾਓ ਤੇ ਨਾਲੇ ਪੁੰਨ ਤੇ ਨਾਲੇ ਫਲੀਆਂ, ਦੋਨੇ ਕੰਮ ਕਰੋ। ਤੇ ਲੋਕਾਂ ਨੂੰ ਨਾਲੇ ਤਾਂ ਤਾਕਤ ਦਿਓ ਸਰੀਰਕ ਵੀ ਤੇ ਦਿਮਾਗੀ ਵੀ, ਤੇ ਨਾਲੇ ਆਪਣੀ ਕਮਾਈ ਕਰੋ, ਹੱਕ ਸੱਚ ਦੀ ਕਮਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।